ਜਿਹੜੀਆਂ ਕੌਮਾਂ ਮਾਂ ਬੋਲੀ ਨੂੰ ਵਿਸਾਰਦੀਆਂ ਨੇ, ਉਹ ਕੌਮਾਂ ਮੈਂ ਸਮਝਦਾ ਕਿ ਲੰਮਾ ਸਮਾਂ ਨਹੀਂ ਜਾਂਦੀਆਂ। ਤੇ ਸਿੱਖੀ ਆਪਣੀ ਮਾਂ ਬੋਲੀ ਪੰਜਾਬੀ ਸਿੱਖੀ ਨਾਲ ਆਪਣੇ ਜੁੜਨਾ ਚਾਹੀਦਾ ਤੇ ਜੁੜ ਰਹੇ ਨੇ। ਆ ਤੁਸੀਂ ਦੇਖੋ ਕਿੱਡੀ ਵੱਡੀ ਗਿਣਤੀ ਨੌਜਵਾਨ ਆ ਰਹੇ ਨੇ। ਤੇ ਤੁਸੀਂ ਦੇਖੋ ਵੀ ਬਹੁਤ ਵੱਡੀ ਗਿਣਤੀ 'ਚ ਬੱਚੇ, ਵੱਡੇ ਨੌਜਵਾਨ ਜਿਨ੍ਹਾਂ ਨੇ ਅੱਜ ਪ੍ਰਣ ਕੀਤਾ ਕਿ ਅਸੀਂ ਦਸਤਾਰਾਂ ਸਜਾਵਾਂਗੇ, ਸਿੱਖੀ ਨਾਲ ਜੁੜਾਂਗੇ। ਤੇ ਮੈਂ ਸਮਝਦਾ ਕਿ ਜਿੱਥੇ ਸੱਚੀ ਉੱਚੀ ਸ਼ਰਧਾਂਜਲੀ ਇਹੀ ਆ ਵੀ ਜਿਹੜੇ ਨੌਜਵਾਨ ਪਤਿਤ ਪੁਣ ਵਾਲੇ ਪਾਸੇ ਪਏ ਨੇ, ਉਹਨਾਂ ਨੂੰ ਕੇਸ ਰੱਖਣੇ ਚਾਹੀਦੇ ਆ, ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ, ਦਾੜੇ ਰੱਖਣੇ ਚਾਹੀਦੇ ਨੇ ਤੇ ਸਿੱਖੀ ਸਰੂਪ ਨਾਲ ਜੁੜਨਾ ਚਾਹੀਦਾ। ਇਹ ਬਾਹਰੋਂ ਇੱਕ ਨਹੀਂ, ਅਨੇਕਾਂ ਫੈਮਲੀਆਂ ਸਾਰੇ ਬੱਚੇ ਖੜੇ ਨੇ। ਹਰ ਇੱਕ ਦੀ ਕੋਸ਼ਿਸ਼ ਆ ਵੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਦਸਤਾਰ ਸਜਾ ਕੇ ਜਾਈਏ। ਜੇ ਮੇਰਾ ਬੱਚਾ, ਬੇਟੀ ਬੇਟਾ, ਜੇ ਮੈਂ ਉਹਨਾਂ ਨੂੰ ਸਿੱਖੀ ਬਾਰੇ, ਇਤਿਹਾਸ ਬਾਰੇ ਨਹੀਂ ਦੱਸੂਗਾ ਤਾਂ ਉਹ ਗਲਤੀ ਪੇਰੈਂਟਸ ਦੀ ਆ। ਸਭ ਤੋਂ ਪਹਿਲੀ ਪਹਿਲਾ ਟੀਚਰ ਬੱਚੇ ਦੇ ਮਾਂ-ਬਾਪ ਹੁੰਦੇ ਨੇ।
ਤੇ ਤਾਂ ਕਿ ਇਹ ਪ੍ਰਣ ਕਰਕੇ ਜਾ ਰਹੇ ਨੇ ਕਿ ਅੱਜ ਤੋਂ ਬਾਅਦ ਅਸੀਂ ਆਪਣੇ ਵਾਲ ਵੀ ਰੱਖਾਂਗੇ, ਕੇਸ ਵੀ ਰੱਖਾਂਗੇ ਤੇ ਦਸਤਾਰ ਵੀ ਸਜਾਵਾਂਗੇ।
ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਦੇ ਉੱਤੇ ਖੜੇ ਹਾਂ ਤੇ ਇੱਥੇ ਸਾਰੇ ਸਿੱਖਾਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਦਸਤਾਰ ਸਜਾਉਂਦੇ ਨੇ ਜਿਹੜੇ ਕਿ ਆਪਣੀ ਸਿੱਖੀ ਤੋਂ ਵਾਂਝੇ ਨੇ, ਉਹਨਾਂ ਨੂੰ ਸਿੱਖੀ ਦਾ ਦੱਸਦੇ ਵੀ ਨੇ। ਰਾਜੂ ਖੰਨਾ ਭਾਈ ਸਾਡੇ ਨਾਲ ਨੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਕਿੱਦਾਂ ਮਾਹੌਲ ਹੈ? ਆ ਰਹੇ ਨੇ ਬੱਚੇ, ਦਸਤਾਰਾਂ ਸਜਾ ਰਹੇ ਨੇ, ਵੱਡੇ ਵੀ ਆ ਰਹੇ ਨੇ। ਮੈਂ ਕੁਝ ਦੇਖਿਆ ਥੱਲੇ ਭੀੜ ਬਹੁਤ ਜ਼ਿਆਦਾ। ਕਿੰਨੀਆਂ ਦਸਤਾਰਾਂ ਸਜਾ ਚੁੱਕੇ?
ਦਸਤਾਰਾਂ ਤਾਂ ਸੈਂਕੜਾਂ ਦੀ ਗਿਣਤੀ ਦੇ ਗਿਣਤੀ ਦਾ ਲਿਖ ਰਹੇ ਨੇ ਇੱਧਰ, ਪਰ ਜਦੋਂ ਸਵੇਰ ਤੋਂ ਸ਼ੁਰੂ ਕੀਤੀ ਆ ਭਾਈ ਹਰਪਾਲ ਸਿੰਘ ਜੀ ਜੋ ਹੈੱਡ ਗ੍ਰੰਥੀ ਨੇ ਇੱਥੇ, ਉਹਨਾਂ ਨੇ ਅਰਦਾਸ ਕਰਕੇ ਸ਼ੁਰੂ ਕੀਤਾ ਸੀ।
ਹਾਂਜੀ,
ਤੇ ਤੁਸੀਂ ਦੇਖੋ ਵੀ ਬਹੁਤ ਵੱਡੀ ਗਿਣਤੀ 'ਚ ਬੱਚੇ, ਵੱਡੇ ਨੌਜਵਾਨ ਜਿਨ੍ਹਾਂ ਨੇ ਅੱਜ ਪ੍ਰਣ ਕੀਤਾ ਕਿ ਅਸੀਂ ਦਸਤਾਰਾਂ ਸਜਾਵਾਂਗੇ, ਸਿੱਖੀ ਨਾਲ ਜੁੜਾਂਗੇ। ਸੋ ਬਹੁਤ ਵੱਡੀ ਗਿਣਤੀ ਜਾ ਰਹੇ ਨੇ। ਮੈਂ ਸਮਝਦਾ ਕਿ ਬਹੁਤ ਵੱਡਾ ਇਹ ਉਪਰਾਲਾ ਯੂਥ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਸਮੁੱਚੇ ਸੰਗਤਾਂ ਦੇ ਸਹਿਯੋਗ ਨਾਲ ਵੀ ਸਵੇਰ ਦੀ ਦੇਖੋ ਕਿੰਨੇ ਲੋਕਾਂ ਨੂੰ ਇੱਕ ਸਤਿਕਾਰ ਆ ਵੀ ਅਸੀਂ ਫਤਿਹਗੜ੍ਹ ਸਾਹਿਬ ਤੋਂ ਦਸਤਾਰ ਸਜਾ ਕੇ ਜਾ ਰਹੇ ਹਾਂ। ਤੇ ਮੈਂ ਸਮਝਦਾ ਕਿ ਜਿੱਥੇ ਸੱਚੀ ਉੱਚੀ ਸ਼ਰਧਾਂਜਲੀ ਇਹੀ ਆ ਵੀ ਜਿਹੜੇ ਨੌਜਵਾਨ ਪਤਿਤ ਪੁਣ ਵਾਲੇ ਪਾਸੇ ਪਏ ਨੇ, ਉਹਨਾਂ ਨੂੰ ਕੇਸ ਰੱਖਣੇ ਚਾਹੀਦੇ ਆ, ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ, ਦਾੜੇ ਰੱਖਣੇ ਚਾਹੀਦੇ ਨੇ ਤੇ ਸਿੱਖੀ ਸਰੂਪ ਨਾਲ ਜੁੜਨਾ ਚਾਹੀਦਾ।
ਭਾਈ ਕਿੱਦਾਂ ਹੋਇਆ ਜਿਵੇਂ ਸਹਿਯੋਗ ਦਿੰਦੇ ਨੇ, ਜਿਵੇਂ ਹੁਣ ਤੁਸੀਂ ਪਹਿਲਾਂ ਦੱਸਿਆ ਇੱਕ ਬਾਹਰੋਂ ਫੈਮਿਲੀ ਆਈ ਸੀਗੀ, ਕਿੱਦਾਂ ਸਹਿਯੋਗ ਦਿੰਦੇ ਨੇ ਆ ਕੇ?
ਨਹੀਂ, ਸਹਿਯੋਗ ਨਹੀਂ ਜੀ, ਇਹ ਬਾਹਰੋਂ ਇੱਕ ਨਹੀਂ, ਅਨੇਕਾਂ ਫੈਮਲੀਆਂ ਸਾਰੇ ਬੱਚੇ ਖੜੇ ਨੇ। ਹਰ ਇੱਕ ਦੀ ਕੋਸ਼ਿਸ਼ ਆ ਵੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਦਸਤਾਰ ਸਜਾ ਕੇ ਜਾਈਏ ਤੇ ਬੱਚਾ ਦਸਤਾਰ ਨਾਲ ਜੁੜੇ, ਸਿੱਖੀ ਨਾਲ ਜੁੜੇ।
ਆਪਣੇ ਪੰਜਾਬ ਦੇ ਲੋਕੀ ਇੰਨੇ ਟੁੱਟ ਕਿਉਂ ਰਹੇ ਨੇ ਸਿੱਖੀ ਤੋਂ ਜਾਂ ਇਤਿਹਾਸ ਤੋਂ?
ਤੇ ਦੇਖੋ, ਇਹ ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਡਿਊਟੀ ਬਣਦੀ ਹੈ ਮਾਂ-ਬਾਪ ਦੀ। ਜੇ ਮੇਰਾ ਬੱਚਾ, ਬੇਟੀ ਬੇਟਾ, ਜੇ ਮੈਂ ਉਹਨਾਂ ਨੂੰ ਸਿੱਖੀ ਬਾਰੇ, ਇਤਿਹਾਸ ਬਾਰੇ ਨਹੀਂ ਦੱਸੂਗਾ ਤਾਂ ਉਹ ਗਲਤੀ ਪੇਰੈਂਟਸ ਦੀ ਆ। ਸਭ ਤੋਂ ਪਹਿਲੀ ਪਹਿਲਾ ਟੀਚਰ ਬੱਚੇ ਦੇ ਮਾਂ-ਬਾਪ ਹੁੰਦੇ ਨੇ। ਮਾਂ-ਬਾਪ ਨੂੰ ਬੱਚੇ ਨੂੰ ਸਿਖਾਉਣਾ ਚਾਹੀਦਾ, ਇਹਨਾਂ ਦਿਨਾਂ 'ਚ ਲੈ ਕੇ ਆਉਣਾ ਚਾਹੀਦਾ, ਦੱਸਣਾ ਚਾਹੀਦਾ ਵੀ ਕਿਸ ਕਾਰਨ ਕਰਕੇ ਇਹ ਜੋੜ ਮੇਲ ਲੱਗ ਰਿਹਾ। ਸੋ ਮੈਂ ਸਮਝਦਾ ਕਿ ਪਹਿਲੀ ਸਿੱਖਿਆ ਮਾਂ-ਬਾਪ ਨੂੰ ਦੇਣੀ ਚਾਹੀਦੀ ਆ। ਮਾਂ-ਬਾਪ ਨੂੰ ਬੱਚਿਆਂ ਨੂੰ ਸਿਖਾਉਣਾ ਚਾਹੀਦਾ, ਸਿੱਖਿਆ ਜੋੜਨਾ ਚਾਹੀਦਾ। ਤੁਹਾਡੇ ਭਰਾ, ਭਤੀਜਾ, ਪਿੰਡ ਦੇ ਬੰਦੇ, ਕੋਈ ਵੀ ਬੱਚੇ ਨੇ, ਉਹਨਾਂ ਨੂੰ ਸਿੱਖੀ ਨਾਲ ਤੇ ਬੱਚਾ ਜੋੜਨਾ ਚਾਹੀਦਾ।
ਆਪਣੇ ਸਕੂਲਾਂ ਦੇ ਵਿੱਚ ਵੀ ਨਾ ਪੰਜਾਬੀ ਪੰਜਵੀਂ ਕਲਾਸ ਤੋਂ ਸ਼ੁਰੂ ਹੁੰਦੀ ਹੈ, ਨਾ ਹੀ ਆਪਣੇ ਇਤਿਹਾਸ ਪੜ੍ਹਾਇਆ ਜਾਂਦਾ, ਨਾ ਊੜਾ ਐੜਾ ਸਿਖਾਇਆ ਜਾਂਦਾ, ਕਿਉਂਕਿ ਜ਼ਿਆਦਾਤਰ ਇੰਗਲਿਸ਼ ਵੱਲ ਨੂੰ ਲੋਕੀ ਭੱਜ ਰਹੇ ਨੇ।
ਦੇਖੋ, ਸਾਡੀ ਮਾਂ ਬੋਲੀ ਪੰਜਾਬੀ ਆ। ਜਿਹੜੀਆਂ ਕੌਮਾਂ ਆਪਣੀ ਮਾਂ ਬੋਲੀ ਨੂੰ ਵਿਸਾਰਦੀਆਂ ਨੇ, ਜਿਹੜੀਆਂ ਕੌਮਾਂ ਮਾਂ ਬੋਲੀ ਨੂੰ ਵਿਸਾਰਦੀਆਂ ਨੇ, ਉਹ ਕੌਮਾਂ ਮੈਂ ਸਮਝਦਾ ਕਿ ਲੰਮਾ ਸਮਾਂ ਨਹੀਂ ਜਾਂਦੀਆਂ। ਤੇ ਸਿੱਖੀ, ਆਪਣੀ ਮਾਂ ਬੋਲੀ ਪੰਜਾਬੀ ਸਿੱਖੀ ਨਾਲ ਆਪਣੇ ਜੁੜਨਾ ਚਾਹੀਦਾ ਤੇ ਜੁੜ ਰਹੇ ਨੇ। ਆ ਤੁਸੀਂ ਦੇਖੋ ਕਿੱਡੀ ਵੱਡੀ ਗਿਣਤੀ ਨੌਜਵਾਨ ਆ ਰਹੇ ਨੇ।
ਹਾਂਜੀ।
ਸੋ ਮੈਂ ਸਮਝਦਾ ਸ਼ੁਭ ਸੰਕੇਤ ਨੇ ਇਹ ਕਿ ਬੱਚੇ ਆਪਣੇ ਇਤਿਹਾਸ ਨਾਲ ਜੁੜ ਰਹੇ ਨੇ, ਸਿੱਖੀ ਨਾਲ ਜੁੜ ਰਹੇ ਨੇ।
ਵਧੀਆ ਲੱਗਿਆ ਭਾਈ ਗੱਲਬਾਤ ਕਰਕੇ ਤੇ ਦੇਖ ਕੇ ਵੀ ਤੁਸੀਂ ਆਪ ਦਸਤਾਰਾਂ ਸਜਾ ਰਹੇ ਹੋ, ਸਾਨੂੰ ਬਹੁਤ ਹੀ ਖੁਸ਼ੀ ਹੈ।
Thank you sir, thank you, thank you ਜੀ।
ਸਾਡੇ ਨਾਲ ਹੋਰ ਵੀ ਹੋਰ ਵੀ ਨੇ ਸਾਡੇ ਨਾਲ ਤੇ ਅਸੀਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੱਦਾਂ ਦਾ ਸਹਿਯੋਗ ਦੇ ਰਹੀ ਪਬਲਿਕ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਪਾਵਨ ਧਰਤੀ ਆ, ਸ਼ਹੀਦੀ ਸਭਾ ਹੈ ਤੇ ਸੱਤ ਸਾਲ ਤੇ ਨੌਂ ਸਾਲ ਦੇ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਦਾ ਇਹ ਜੋ ਦਿਹਾੜਾ ਹੈ, ਇਹ ਸੰਗਤਾਂ ਮਨਾ ਰਹੀਆਂ ਨੇ। ਜੋ ਸਾਡੇ ਆਉਣ ਵਾਲੇ ਬੱਚਿਆਂ ਦੀ ਜਨਰੇਸ਼ਨ ਆ, ਉਹਨਾਂ ਦਾ ਅਸੀਂ ਉਪਰਾਲਾ ਕੀਤਾ ਰਲ ਮਿਲ ਕੇ ਸਾਰੇ ਵੀਰਾਂ ਨੇ, ਤੇ ਤਾਂ ਕਿ ਇਹ ਪ੍ਰਣ ਕਰਕੇ ਜਾ ਰਹੇ ਨੇ ਕਿ ਅੱਜ ਤੋਂ ਬਾਅਦ ਅਸੀਂ ਆਪਣੇ ਵਾਲ ਵੀ ਰੱਖਾਂਗੇ, ਕੇਸ ਵੀ ਰੱਖਾਂਗੇ ਤੇ ਦਸਤਾਰ ਵੀ ਸਜਾਵਾਂਗੇ। ਦਸਤਾਰ ਹੀ ਸਿੱਖ ਦੀ ਪਹਿਚਾਣ ਆ ਤੇ ਸ਼ਹੀਦਾਂ ਨੂੰ ਸੱਚੀ ਤੇ ਸੱਚੀ ਸ਼ਰਧਾਂਜਲੀ ਇਹੀ ਆ ਤੇ ਅਸੀਂ ਆਪਣਾ ਜਿਹੜਾ ਜੀਵਨ ਆ ਉਹਨਾਂ ਦੇ ਚਰਨਾਂ 'ਚ ਰੱਖੀਏ ਤੇ ਆਪਣਾ ਜੀਵਨ ਸਫਲ ਕਰੀਏ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਤੇ ਸਾਡਾ ਸਿੱਖ ਧਰਮ ਦਾ ਜਿਹੜਾ ਬੋਲਬਾਲਾ ਉਹ ਜਾਹੋ ਜਲਾਲ ਹੁੰਦਾ ਰਹੇ। ਤੇ ਆਹ ਤੁਸੀਂ ਸਾਰਾ ਇਕੱਠ ਮੜ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਕਿੱਦਾਂ ਦਾ ਸਹਿਯੋਗ ਮਿਲ ਰਿਹਾ ਪਬਲਿਕ ਦਾ ਤੇ ਆਪਾਂ ਦਸਤਾਰਾਂ ਸਜਾ ਰਹੇ ਹਾਂ, ਆਪਣੇ ਸਿੱਖ ਧਰਮ ਦੇ ਤਾਂ ਆ ਹੀ ਰਹੇ ਨੇ, ਮੈਂ ਦੇਖਿਆ ਥੱਲੇ ਕਾਫੀ ਹਿੰਦੂ ਧਰਮ ਦੇ ਵੀ ਖੜੇ ਨੇ ਜਾਂ ਮੁਸਲਿਮ ਧਰਮ ਦੇ ਵੀ ਖੜੇ ਨੇ।
ਦਸਤਾਰ ਤਾਂ ਕੋਈ ਵੀ ਸਜਾ ਸਕਦਾ, ਇਹ ਗੁਰੂ ਦੀ ਬਖਸ਼ਿਸ਼ ਆ, ਇਹ ਗੁਰੂ ਦਾ ਤਾਜ ਆ। ਇਹ ਸਾਰੇ ਤਰ੍ਹਾਂ ਹਰ ਇੱਕ ਵਰਗ ਦੇ ਵਿੱਚ ਉਤਸ਼ਾਹ ਏ, ਖਾਸ ਤੌਰ ਤੇ ਬੱਚੇ ਤੇ ਨੌਜਵਾਨ ਵੀਰ ਜਿਨ੍ਹਾਂ ਨੇ ਕਦੇ ਪਹਿਲਾਂ ਦਸਤਾਰ ਨਹੀਂ ਸਜਾਈ, ਕੇਸ ਕਤਲ ਕਰਵਾਏ ਹੋਏ ਨੇ, ਉਹਨਾਂ ਵੱਲੋਂ ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਮਹਾਰਾਜ ਅੱਗੇ ਅਰਦਾਸ ਕਰੀਏ, ਸਾਹਿਬਜ਼ਾਦਿਆਂ ਅੱਗੇ ਅਰਦਾਸ ਕਰੀਏ, ਸ਼ਹੀਦਾਂ ਅੱਗੇ ਅਰਦਾਸ ਕਰੀਏ ਕਿ ਸਾਨੂੰ ਸਿੱਖੀ ਨਾਲ ਜੋੜਿਆ ਜਾਵੇ। ਜਿਹੜੀ ਸਾਡੀ ਜੜ ਆ, ਜਿਹੜੀ ਸਾਡੀ ਦਸਤਾਰ ਆ, ਇਹ ਸਾਡੀ ਪਛਾਣ ਆ। ਹਰ ਇੱਕ ਘਰ ਦੇ ਵਿੱਚ ਜਿਹੜਾ ਸਿੱਖ ਆ, ਉਹਨੂੰ ਹਰ ਇੱਕ ਨੂੰ ਆਪਣਾ ਜਿਹੜਾ ਪਤਿਤ ਆ ਬੰਦਾ, ਉਹਨੂੰ ਗੁਰੂ ਵਾਲੇ ਬਣ ਕੇ ਦਸਤਾਰ ਸਜਾ ਕੇ, ਸਿੰਘ ਸੱਜ ਕੇ, ਆਪਣੇ ਕੇਸ ਰੱਖ ਕੇ ਵਧੀਆ ਗੁਰੂ ਦੇ ਲੜ ਲੱਗਣਾ ਚਾਹੀਦਾ। ਇਹੀ ਅੱਜ ਅਸੀਂ ਬੇਨਤੀ ਕਰਦੇ ਹਾਂ ਸਾਰੇ ਜਿਹੜੇ ਇੱਥੇ ਸ਼ਹੀਦਾਂ ਦੇ ਨਤਮਸਤਕ ਹੋਣ ਆਏ ਹਨ ਕਿ ਉਹ ਅੱਜ ਤੋਂ ਜਿਹੜੇ ਇੱਥੇ ਦਸਤਾਰ ਸਜਾ ਕੇ ਜਾਂਦੇ ਨੇ, ਉਹ ਅਰਦਾਸ ਕਰਨ, ਪ੍ਰਣ ਕਰਨ ਵੀ ਅੱਜ ਤੋਂ ਅਸੀਂ ਦਸਤਾਰ ਸਜਾਵਾਂਗੇ। ਸਾਡਾ ਇਹੀ ਉਪਰਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਜੀ ਤੁਹਾਡਾ, ਆਪਾਂ ਉਰੇ ਦਸਤਾਰਾਂ ਸਜਾ ਰਹੇ ਹਾਂ, ਕਿੱਦਾਂ ਹੈ ਪਬਲਿਕ ਦਾ ਸਹਿਯੋਗ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਪਵਿੱਤਰ ਸਥਾਨ ਤੇ ਸ਼ਹਾਦਤੀ ਦਿਹਾੜੇ ਤੇ ਸ਼੍ਰੋਮਣੀ ਅਕਾਲੀ ਯੂਥ ਵਿੰਗ ਵੱਲੋਂ ਇਹ ਜਿਹੜਾ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ ਹੈ, ਬੜਾ ਸ਼ਲਾਘਾਯੋਗ ਕਦਮ ਹੈ ਇਹਨਾਂ ਨੌਜਵਾਨਾਂ ਦਾ।
ਬਾਬਾ ਜੀ ਮਾੜਾ ਅੱਗੇ ਹੋ।
ਦਸ਼ਮੇਸ਼ ਪਿਤਾ ਨੇ ਜਦੋਂ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਦਾ ਸੀਸ ਲੈ ਕੇ ਪਹੁੰਚੇ, ਉਹਨਾਂ ਨੇ ਪੁੱਛਿਆ ਕਿ ਉੱਥੇ ਹੋਰ ਵੀ ਸਿੱਖ ਸੀ? ਉਹ ਕਹਿਣ ਲੱਗੇ, ਗੁਰੂ ਸਾਹਿਬ ਸਿੱਖ ਤਾਂ ਹੋਣਗੇ ਪਰ ਪਛਾਣ ਕਿਸੇ ਦੀ ਨਹੀਂ ਹੋਈ। ਗੁਰੂ ਸਾਹਿਬ ਕਹਿਣ ਲੱਗੇ, ਠੀਕ ਹੈ, ਮੈਂ ਇਦਾਂ ਦੇ ਸਿੱਖ ਬਣਾਵਾਂਗਾ ਜਿਹੜੇ ਲੱਖਾਂ ਵਿੱਚ ਖੜੇ ਇਕੱਲਾ ਦਿਖੇਗਾ। ਸੋ ਗੁਰੂ ਸਾਹਿਬ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ, ਪੰਜ ਕਕਾਰ ਦੇ ਕੇ, ਜਿਹਦੇ ਦਸਤਾਰ ਸਿਰਾਂ ਤੇ ਸਜਾ ਕੇ, ਦਮਾਲੇ ਸਜਾ ਕੇ ਸਿੰਘ ਸਾਜੇ ਸੀ। ਇਹ ਦਸਤਾਰ ਜਿਹੜੀ ਹੈ ਸਿੱਖ ਦੀ ਸ਼ਾਨ ਹੈ, ਸਿੱਖ ਦਾ ਮਾਣ ਹੈ।
ਬਾਬਾ ਜੀ ਦੋ ਮਿੰਟ ਰੁਕੋ, ਦਮਾਲਾ ਬਣਾਉਣੇ, ਦਮਾਲਾ ਬੰਦੇ ਬੰਦੇ ਉੱਪਰ ਹੋਣੇ।
ਸੋ ਇਹ ਜਿਹੜੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ, ਜਿਹੜੇ ਬੱਚਿਆਂ ਨੂੰ ਦਸਤਾਰ ਦਾ ਮਹੱਤਵ ਨਹੀਂ ਪਤਾ, ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਬੱਚੇ ਜਿਹੜੇ ਨੇ ਕੇਸ ਵੀ ਕਤਲ ਕੀਤੇ ਹੋਏ ਨੇ, ਉਹ ਦਸਤਾਰਾਂ ਸਜਾ ਰਹੇ ਨੇ। ਜੇ ਉਹ ਅੱਜ ਦਸਤਾਰਾਂ ਸਜਾ ਰਹੇ ਨੇ, ਆਉਣ ਵਾਲੇ ਸਮੇਂ 'ਚ ਉਹਨਾਂ ਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਹਿਬਜ਼ਾਦੇ ਕਿਰਪਾ ਕਰਨਗੇ, ਉਹ ਕੇਸ ਰੱਖ ਕੇ ਵੀ ਫਿਰ ਦਸਤਾਰਾਂ ਸਜਾਉਣਗੇ। ਸੋ ਇਹ ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ, ਖਾਸ ਕਰਕੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਹਿਬ ਦਾ, ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਅਰਦਾਸ ਕਰਦਾ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।